ਅਜ ਭਾਗ ਖੋਲੇਗਾ ਪਰ ਐਸੀ ਕੋਈ ਗੱਲ ਨਹੀਂ ਸੀ ਸਤਿਗੁਰਾਂ ਦਾ ਕਿਸੇ ਦੇ ਨਾਲ ਕੋਈ ਵੈਰ ਨਹੀਂ ਸੀ ਵਿਰੋਧ ਨਹੀਂ ਸੀ ਹੋਏ ਇਕੱਤਰ ਮਿਲੋ ਮੇਰੇ ਭਾਈ ਦੁਬਦਾ ਦੂਰ ਕਰੋ ਲਿਵ ਲਾਏ ਹਰ ਨਾਮੇ ਕੇ ਹੋਵੋ ਜੋੜੀ ਗੁਰਮੁਖ ਵੈਸਾ ਹੋ ਸਫਾ ਵਿਛਾਏ ਪਿਆਰ ਦੀ ਸਫਾ ਵਿਛਾਉਣ ਵਾਸਤੇ ਇਕੱਤਰਤਾ ਦੇ ਨਾਲ ਇੱਕ ਦੂਜੇ ਦੇ ਨਾਲ ਪਿਆਰ ਦੇ ਨਾਲ ਬਹਿਣ ਵਾਸਤੇ ਮੇਰੇ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਹਦਾਇਤ ਕੀਤੀ ਸੀ ਪਰ ਅਫਸੋਸ ਇਸ ਗੱਲ ਦਾ ਹੈ ਕਿ ਅਸੀਂ ਗੁਰੂ ਘਰ ਨੂੰ ਵੀ ਅੱਜ ਲੜਾਈ ਘਰ ਬਣਾ ਕੇ ਰਹਿ ਗਏ ਹਾਂ ਇਸ ਘਰ ਦੇ ਵਿੱਚ ਆ ਕੇ ਮੱਥਾ ਟੇਕਣ ਤੋਂ ਪਹਿਲਾਂ 메ਨ ਗੇਟ ਤੇ ਅਸੀਂ ਝਗੜਾ ਕਰਨੇ ਆ ਲੜਾਈਆਂ ਕਰਨੇ ਆ ਇਹ ਸਿਧਾਂਤ ਸਾਨੂੰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਨਹੀਂ ਸੀ ਸਿਖਾਇਆ ਰੋਹ ਵਿਚਾਰ ਆਪਣੇ ਕਰੀਬੀ ਸਿੱਖਾਂ ਨੂੰ ਕੋਲ ਸੱਦ ਕੇ ਤੇ ਸੱਚੇ ਸਤਗੁਰਾਂ ਨੇ ਚਿੱਠੀਆਂ ਲਿਖਵਾਈਆਂ ਚਿੱਠੀਆਂ ਲਖਵਾ ਕੇ ਦਾਤਾ ਜੀ ਕਹਿਣ ਲੱਗੇ ਜਾਓ ਭਾਰਤ ਪਰਦੇ ਕੋਨੇ-ਕੋਨੇ ਦੇ ਵਿੱਚ ਜਾ ਕੇ ਜਿੱਥੇ ਸਿੱਖ ਜਾਂ ਗੈਰ ਸਿੱਖ ਰਹਿ ਗਏ ਰਹਿ ਰਹੇ ਨੇ ਉਹਨਾਂ ਨੂੰ ਜਾ ਕੇ ਤੁਸੀਂ ਇਹ ਚਿੱਠੀਆਂ ਦਿਓ ਚਿੱਠੀਆਂ ਪੜ੍ਹਾਓ ਤੇ ਜ਼ੁਬਾਨੀ ਵੀ ਉਹਨਾਂ ਨੂੰ ਦੱਸੋ ਕਿ ਆਉਣ ਵਾਲਾ ਜਿਹੜਾ ਵਿਸਾਖੀ ਦਾ ਪਰਬ ਆ ਰਿਹਾ ਹੈ ਵਿਸਾਖੀ ਵਾਲਾ ਜਿਹੜਾ ਦਿਹਾੜਾ ਆ ਰਿਹਾ ਹੈ 1699 ਦਾ ਇਸ ਇੱਕ ਮਿੰਟ ਇੱਕ ਮਿੰਟ ਜੋਰ ਜੋਰ ਕਰ ਕੇ ਵੀ ਬਾਤ ਕਰ ਇਹ ਦੱਸੋ ਜੋ ਕੁ ਹੋਇਆ ਹੀ ਛੇ ਤੈਨੂੰ ਪਰਦੇ ਖੋਲਣ ਦਾ ਸੱਦਿਆ ਸੀ ਤੈਨੂੰ ਪਰਦੇ ਖੋਲਣ ਦਾ ਸੱਦਿਆ ਗਿਆ ਤੈਨੂੰ ਪਰਦੇ ਖੋਲਣ ਦਾ ਸੱਦਿਆ ਸੀ ਹਾਂ ਸਾੱਚੀ ਹੀ ਸਾੱਚੀ ਹੀ ਸਾਥ ਬੋਲਦੇ ਪਿਛੇ ਦੇ ਸਾਰਾ ਕੋਈ ਗਲਤ ਹੋਇਆ ਇਹ ਤਾਂ ਮੈਨੂੰ ਨਹੀਂ ਪਤਾ ਸਾ ਕੀ ਹੋਇਆ ਫਿਰ ਇੱਕ ਇੱਕ ਤੁਹਾਡਾ ਨਾਮ ਲਿਆ ਇੱਕ ਇੱਕ ਤੁਹਾਡਾ ਨਾਮ ਲਿਆ ਬਿਲਕੁਲ ਬੋਲ ਰਿਹਾ ਹੈ ਤੁਸੀਂ ਗੀਤ ਨਹੀਂ ਕਰਨ ਤੈਨੂੰ ਗਾਣੇ ਆਦੇ ਇਹ ਤਾਂ ਹੈ ਵੀ ਨਹੀਂ ਆਪਾਂ ਤੁਹਾਨੂੰ ਕਿਉਂ ਕਿਹਾ ਮੈਂ 1 ਮਿੰਟ ਦਰਬਾਰ ਦਰਬਾਰ ਸਾਹਿਬ ਮੇਰੀ ਮੇਰੀ ਗੱਲ ਸੁਣੋ ਪਾਰ ਸਾਹਿਬ ਦਰਬਾਰ ਸਾਹਿਬ ਦੀ ਵੀਡੀਓ ਵੇਖੀ ਜੀ ਦਰਬਾਰ ਸਾਹਿਬ ਤੋਂ ਚਲੋ ਕਿਰਪਾਨਾ ਚੱਲਦੀ ਹੈ ਤੁਸੀਂ ਵੇਖਿਆ ਹੈ ਨਹੀਂ ਸੱਚ ਬੋਲਣ ਤੋਂ ਨਹੀਂ ਡਰ ਸਕੋ ਸੱਚ ਬੋਲਿਆ ਜੀ ਪਤਾ ਨਹੀਂ ਕੋਈ ਮੈਂ ਦਰਬਾਰ ਸਾਹਿਬ ਜੀ ਦਾ ਜਿਹੜਾ ਸਭ ਫਰੀਅਮ ਹੈ ਹਾਂ ਇਹ ਤੁਹਾਨੂੰ ਪਤਾ ਜੀ ਮੈਨੂੰ ਕੋਈ ਪਤਾ ਨਹੀਂ ਇੱਥੇ ਤੁਹਾਡਾ ਕੀ ਮਸਲਾ ਕੀ ਗੱਲ ਹੈ

ਮੇਰੇ ਸ਼ਹਿਨशाह ਪਿਤਾ ਜੀ ਨੇ ਚਿੱਠੀਆਂ ਲਿਖੀਆਂ ਇਹ ਸੱਚ ਬੋਲਣ ਵਾਲਾ ਘਰ ਹੈ ਇੱਥੇ ਸੱਚ ਬੋਲਣਾ ਵੀ ਪਏਗਾ ਤੇ ਸੱਚ ਇੱਥੇ ਕਹਿਣਾ ਵੀ ਪਏਗਾ ਇੱਥੇ ਝੂਠ ਨੂੰ ਕੋਈ ਵੀ ਥਾਂ ਨਹੀਂ ਮੈਂ ਇਹ ਬੇਨਤੀ ਕਰਾਂਗਾ ਤੁਸੀਂ ਜੋ ਕੀਤਾ ਮੈਨੂੰ ਨਹੀਂ ਪਤਾ ਕੀ ਕੀਤਾ ਇੱਥੇ ਆ ਗਿਆ ਤੁਸੀਂ ਲੜੇ ਹੋ ਝਗੜੇ ਹੋ ਮੈਨੂੰ ਨਹੀਂ ਪਤਾ ਆਪਾਂ ਸਿੱਧੀ ਸਾਫ਼ ਗੱਲ ਕਰਾਂਗੇ ਦਰਬਾਰ ਸਾਹਿਬ ਦੇ ਵਿੱਚ ਤਲਵਾਰਾਂ ਚਲਦੀਆਂ ਤੁਸੀਂ ਵੇਖੀਆਂ ਹੋਣਗੀਆਂ ਵੀਡੀਓ ਵੇਖੀਆਂ ਹੋਣਗੀਆਂ ਅੱਜ ਵੀ ਤੁਸੀਂ ਵੇਖ ਸਕਦੇ ਠੀਕ ਹੈ ਸੱਚ ਸੱਚ ਬੋਲਣ ਤੋਂ ਨਾ ਡਕੋ ਇਹ ਮੇਰੀ ਬੇਨਤੀ ਹੈ ਮੇਰੇ ਸ਼ੈਨਸ਼ਾ ਪਿਤਾ ਜੀ ਨੇ ਸਾਡੇ ਹੱਥ ਦੇ ਵਿੱਚ ਤਲਵਾਰਾਂ ਆਪਸ ਦੇ ਵਿੱਚ ਲੜਨ ਵਾਸਤੇ ਨਹੀਂ ਫੜਾਈਆਂ ਕਿ ਤੁਸੀਂ ਆਪਸ ਦੇ ਵਿੱਚ ਇੱਕ ਦੂਜੇ ਦੇ ਉੱਤੇ ਚੜਾਈ ਕਰਕੇ ਆ ਜਾਓ ਇੱਕ ਦੂਜੇ ਦੇ ਨਾਲ ਝਗੜਾ ਕਰੋ ਇੱਕ ਦੂਜੇ ਦੀਆਂ ਲੱਤਾਂ ਖਿੱਚੋ ਇਹ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਸਿਧਾਂਤ ਨਹੀਂ ਸਿਖਾਇਆ ਸਤ ਗੁਰੂ ਜੀ ਨੇ ਕਿਹਾ ਜੇ ਤੂੰ ਫੜਨੀ ਹੈ ਤੇ ਕਿਸੇ ਦੀ ਬਾਹ ਫੜੋ ਜੇ ਖਿੱਚਣੀ ਹੈ ਫੜ ਕੇ ਤੇ ਕਿਸੇ ਦੀ ਬਾਹ ਫੜੋ ਮੰਜ਼ਲ ਤੇ ਲੈ ਜਾਓ ਕਿਸੇ ਦੀ ਤੁਸੀਂ ਲੱਤ ਖਿੱਚਣ ਵਾਲੇ ਜੇ ਕੰਮ ਕਰੋਗੇ ਤੇ ਇਹ ਗਲਤ ਨੇ ਇਹ ਗੁਰੂ ਘਰ ਦੇ ਵਿੱਚੋਂ ਸਾਨੂੰ ਹਦਾਇਤ ਨਹੀਂ ਮਿਲਦੀ ਤੇ ਸੱਚ ਸਾਚ ਨਾ ਛਪ ਸਾਚ ਨਾ ਛਪੇ ਜੇ ਕੋ ਰੱਖੇ ਛਪਾਏ ਗੁਰੂ ਦੀ ਬਾਣੀ ਕਹਿੰਦੀ ਮੈਂ ਨਹੀਂ ਕਹਿੰਦਾ ਜੇ ਕੋਈ ਸੱਚ ਨੂੰ ਛਪਾਉਣ ਦੀ ਕੋਸ਼ਿਸ਼ ਕਰੇਗਾ ਇੱਕ ਨਹੀਂ ਲੱਖਾਂ ਕੋਸ਼ਿਸ਼ਾਂ ਕਰ ਲਵੇ ਸੱਚ ਸੱਚ ਹੀ ਰਹੇਗਾ